ਜਨਰਲ ਡਾਇਰ ਨੂੰ ਗੋਲੀਆਂ ਦੇ ਨਾਲ ਮਾਰ ਮੁਕਾਇਆ। ਉਹਨਾਂ ਨੇ ਗੋਲੀਆਂ ਦੇ ਨਾਲ ਮਾਰ ਮੁਕਾਉਣ ਤੋਂ ਬਾਅਦ ਵੀ ਇਹ ਗੱਲ ਸਾਫ਼ ਕਹੀ ਸੀ, ਜਿਹੜੀ ਗੱਲ ਸਾਨੂੰ ਅੱਜ ਆਪਣੇ ਮਨਾਂ ਦੇ ਅੰਦਰ ਵਸਾ ਕੇ ਚੱਲਣਾ ਚਾਹੀਦਾ ਹੈ। ਉਹਨਾਂ ਨੇ ਇਹ ਗੱਲ ਜ਼ੋਰ ਦੇ ਕੇ ਕਹੀ ਸੀ ਕਿ ਸਾਮਰਾਜੀ ਨੇ, ਉਹਨਾਂ ਦਾ ਖਾਤਮਾ ਮੁਕੰਮਲ ਤੌਰ ਤੇ ਨਹੀਂ ਹੁੰਦਾ ਤਾਂ ਓਨਾ ਚਿਰ ਸਾਡੇ ਦੇਸ਼ ਦੇ ਲੋਕ ਸੁੱਖ ਦੀ ਜਿਹੜੀ ਜ਼ਿੰਦਗੀ ਹੈ ਉਹ ਜਿਉ ਨਹੀਂ ਸਕਦੇ, ਕਿਉਂਕਿ ਸਾਨੂੰ ਇਹ ਗੱਲ ਭਲੀ ਭਾਂਤ ਸਮਝ ਲੈਣੀ ਚਾਹੀਦੀ ਹੈ ਕਿ ਸਾਡਾ ਦੇਸ਼ ਭਾਵੇਂ ਕਹਿਣ ਨੂੰ ਆਪਾਂ ਕਹੀਏ ਕਿ ਆਜ਼ਾਦ ਮੰਨਿਆ ਜਾਂਦਾ 47 ਤੋਂ ਬਾਅਦ, ਪਰ ਦੇਸ਼ ਆਜ਼ਾਦ ਨਹੀਂ ਹੋਇਆ, ਸੱਤਾ ਤਬਦੀਲੀ ਹੋਈ ਹੈ। ਉਹ ਸਾਮਰਾਜੀਏ ਪਰਦੇ ਦੇ ਪਿੱਛੇ ਗਏ ਨੇ, ਤਾਂ ਪਰਦੇ ਦੇ ਪਿੱਛੇ ਬੈਠੇ ਵੀ ਸਾਡੇ ਮੁਲਕ ਦੇ ਵਿੱਚ ਉਸੇ ਤਰ੍ਹਾਂ ਉਹਨਾਂ ਦੀਆਂ ਕੰਪਨੀਆਂ ਦਾ ਗਲਬਾ ਬਣਿਆ ਹੋਇਆ ਹੈ। ਸਾਡੇ ਨਿਸ਼ਾਨੇ ਤੇ ਭਾਵੇਂ ਹਾਲੇ ਮੁੱਖ ਤੌਰ ਤੇ ਨਰਿੰਦਰ ਮੋਦੀ ਬਣਿਆ ਹੋਇਆ ਹੈ, ਪਰ ਉਹਦੇ ਪਿਛਲੇ ਪਾਸੇ ਬੈਠੇ ਉਹ ਕਾਰਪੋਰੇਟ ਘਰਾਣੇ ਸਾਮਰਾਜੀਏ ਨੇ। ਨਰਿੰਦਰ ਮੋਦੀ ਤਾਂ ਉਹਨਾਂ ਦਾ ਅਸਲ ਦੇ ਵਿੱਚ ਦਲਾਲ ਹੈ। ਉਹਨਾਂ ਦਾ ਕਬਜ਼ਾ ਸਾਡੇ ਮੁਲਕ ਦੇ ਉੱਤੇ ਹੁੰਦਾ ਆਇਆ ਹੈ, ਭਾਵੇਂ ਪਹਿਲਾਂ ਛੋਟੇ ਰੂਪ ਦੇ ਵਿੱਚ 47 ਤੋਂ ਬਾਅਦ ਸਾਹਮਣੇ ਆਇਆ ਹੈ। ਜਦੋਂ ਅਸੀਂ ਇਸ ਗੱਲ ਦਾ ਵਿਸ਼ਲੇਸ਼ਣ ਕਰਦੇ ਹਾਂ ਕਿ ਜਿਹੜੀਆਂ ਗੱਲਾਂ ਅੱਜ ਕੇਂਦਰ ਸਰਕਾਰ ਆਪਣੇ ਇਹਨਾਂ ਕਾਲੇ ਕਾਨੂੰਨਾਂ ਦੇ ਨਾਲ ਸਾਡੇ ਤੇ ਥੋਪਣ ਚੱਲੀ ਹੈ, ਤਾਂ ਇਹ ਕਾਨੂੰਨਾਂ ਦੇ ਮਾਰਾਂ ਬਾਰੇ, ਇਹਨਾਂ ਦੇ ਹਮਲਿਆਂ ਬਾਰੇ, ਇਹਨਾਂ ਕਾਨੂੰਨਾਂ ਦੇ ਪ੍ਰਭਾਵ ਬਾਰੇ ਬੜਾ ਚਰਚਾ, ਬੜੀ ਬਹਿਸ, ਬੜੀਆਂ ਗੱਲਾਂ ਹੋ ਚੁੱਕੀਆਂ ਨੇ। ਪਰ ਮੋਟੀ ਗੱਲ ਨੂੰ ਜੇ ਆਪਾਂ ਸਮਝਦੇ ਹਾਂ ਕਿ ਇਹ ਕਾਰਪੋਰੇਟ ਲਾਣੇ ਨੇ, ਇਹ ਸਾਮਰਾਜੀਆਂ ਨੇ ਪਹਿਲਾਂ ਤਾਂ ਉਹਨਾਂ ਚੀਜ਼ਾਂ ਦੇ ਉੱਤੇ ਸਾਡੇ ਮੁਲਕ ਦੇ ਅੰਦਰ ਕਬਜ਼ਾ ਜਮਾਇਆ ਜਿਨ੍ਹਾਂ ਦੇ ਵਿੱਚੋਂ ਮੋਟੀ ਕਮਾਈ ਕੀਤੀ ਜਾ ਸਕਦੀ ਸੀ। ਜਿਵੇਂ ਗੱਲ ਕਰਨੀ ਹੋਵੇ ਸਾਡੇ ਦੇਸ਼ ਦੀਆਂ ਕੁਦਰਤੀ ਜਿਹੜੀਆਂ ਖਾਣਾਂ ਨੇ, ਖਣਿਜ ਪਦਾਰਥ ਨੇ, ਉਹਨਾਂ ਦੇ ਵਿੱਚੋਂ ਨਿਕਲਦੇ ਉਹਨਾਂ ਖਣਿਜ ਪਦਾਰਥਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਤੋਂ ਤਿਆਰ ਕਰਕੇ ਮਟੀਰੀਅਲ ਸਾਨੂੰ ਹੀ ਵੇਚਿਆ, ਜਿਨ੍ਹਾਂ ਦੇ ਵਿੱਚ ਉਹ ਕੰਪਨੀਆਂ ਦਾ ਨਾਮ ਮੋਟੇ ਤੌਰ ਤੇ ਸਾਹਮਣੇ ਆਉਂਦਾ ਹੈ। ਭਾਵੇਂ ਮਨਸੈਂਟੋ ਕੰਪਨੀ ਦੀ ਗੱਲ ਕਰ ਲਓ, ਵਾਲਮਾਰਟ ਦੀ ਗੱਲ ਕਰ ਲਓ, ਹੋਰ ਕਿੰਨੀਆਂ ਟਾਟੇ ਅੰਬਾਨੀਆਂ ਜਿੰਦਲਾਂ ਦੀ ਗੱਲ ਕਰ ਲਓ, ਉਹਨਾਂ ਨੇ ਭਾਵੇਂ ਲੋਹੇ ਤੇ ਕਬਜ਼ਾ ਹੋਵੇ, ਭਾਵੇਂ ਇੱਥੇ ਤਾਂਬੇ ਤੇ ਕਬਜ਼ਾ ਹੋਵੇ, ਭਾਵੇਂ ਕੋਲੇ ਤੇ ਕਬਜ਼ਾ ਹੋਵੇ, ਉਹਨਾਂ ਨੇ ਪਹਿਲਾਂ ਉਹਨਾਂ ਚੀਜ਼ਾਂ ਦੇ ਉੱਤੇ ਕਬਜ਼ਾ ਕੀਤਾ ਜਿਹੜੀਆਂ ਚੀਜ਼ਾਂ ਤੋਂ ਸੰਦ ਬਣਾ ਕੇ, ਜਿਨ੍ਹਾਂ ਤੋਂ ਦਵਾਈ ਬਣਾ ਕੇ, ਜਿਨ੍ਹਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਬਣਾ ਕੇ ਸਾਨੂੰ ਮੋਟੇ ਤੌਰ ਤੇ ਲੁੱਟਿਆ, ਮੋਟੀ ਕਮਾਈ ਕੀਤੀ, ਜਿਹਨੇ ਆਰਥਿਕ ਤੌਰ ਤੇ ਸਾਡਾ ਖੇਤੀਬਾੜੀ ਜਿਹੜਾ ਸੈਕਟਰ ਹੈ ਉਹਨੂੰ ਘਾਟੇ ਦਾ ਸੌਦਾ ਬਣਾ ਕੇ ਪੇਸ਼ ਕਰ ਦਿੱਤਾ। ਹੁਣ ਹਾਲਾਤ ਜਦੋਂ ਬਦਲਦੇ ਸਾਹਮਣੇ ਸਾਡੇ ਪੇਸ਼ ਹੁੰਦੇ ਨੇ ਕਿ ਹੁਣ ਉਹ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਜਿਹੜੇ ਸਾਮਰਾਜੀਏ ਨੇ, ਜਿਹੜੇ ਪਰਦੇ ਦੇ ਪਿੱਛੇ ਬੈਠੇ ਲੁੱਟ ਨੂੰ ਤੇਜ਼ ਕਰਦੇ ਅੱਗੇ ਵਧਦੇ ਆ ਰਹੇ ਨੇ, ਉਹਨਾਂ ਦਾ ਪਲਾਨ ਐਦੂ ਲੰਬੇ ਨਿਗਾਹ ਮਾਰਦਾ ਲੰਮੀ, ਕਿਉਂਕਿ ਹੁਣ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਚੀਜ਼ਾਂ ਵੇਚ ਕੇ ਕਮਾਈ ਕਰਨ ਵਾਲਾ ਸਾਧਨ ਸੀ ਉਹਨਾਂ ਦਾ, ਉਹ ਲੁੱਟ ਦਾ ਜਰੀਆ ਸੀ, ਉਹ ਬੰਦ ਹੁੰਦਾ ਦਿਖਾਈ ਦਿੰਦਾ ਹੈ। ਉਹਨਾਂ ਦੇ ਸਮਾਨ ਦੀ ਵਿਕਰੀ ਦੇ ਵਿੱਚ ਗਿਰਾਵਟ ਆਈ ਹੋਈ ਹੈ। ਇਸ ਕਰਕੇ ਉਹਨਾਂ ਨੇ ਅਗਲੀ ਲੰਬੇ 50 ਸਾਲਾਂ ਦੇ ਵਿੱਚ ਕਿਹੜੀ ਚੀਜ਼ ਤੋਂ ਲੁੱਟ ਹੋ ਸਕਦੀ ਹੈ, ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਮੁੱਖ ਨਿਸ਼ਾਨੇ ਤੇ ਲਿਆ ਕੇ ਆਪਦੇ ਕਬਜ਼ੇ 'ਚ ਲੈਣ ਦਾ ਪਲਾਨ ਕੀਤਾ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮਨੁੱਖ ਇੱਥੇ ਕੁੱਲ ਜੂਨੀ ਅਨਾਜ ਬਿਨਾਂ ਨਹੀਂ ਰਹਿ ਸਕਦੀ। ਇਸ ਅਨਾਜ ਭੰਡਾਰ ਦੇ ਉੱਤੇ ਕਬਜ਼ਾ ਜ਼ਮਾਉਣ ਦੇ ਲਈ ਉਹਨਾਂ ਕੰਪਨੀਆਂ ਨੇ ਉਹ ਸਾਮਰਾਜੀਆਂ ਦੇ ਕਹਿਣ ਦੇ ਉੱਤੇ ਇਹ ਕਾਲੇ ਕਾਨੂੰਨ ਲਿਆਂਦੇ ਨੇ। ਤਾਂ ਇਹ ਕਾਲੇ ਕਾਨੂੰਨ ਸਾਡੇ ਕੋਲੋਂ ਪੂਰਾ ਅਨਾਜ ਭੰਡਾਰ, ਪੂਰਾ ਜਿਹੜਾ ਫੂਡ ਹੈ, ਉਹਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਮਨੁੱਖ ਨੂੰ ਖਾਣ ਲਈ ਅਨਾਜ ਚਾਹੀਦਾ ਹੈ, ਪੀਣ ਲਈ ਪਾਣੀ ਚਾਹੀਦਾ ਹੈ। ਤਾਂ ਉਹਨਾਂ ਨੂੰ ਪਤਾ ਹੈ ਵੀ ਲੰਬਾ ਸਮਾਂ ਕਮਾਈ ਇਸ ਗੱਲ ਤੋਂ ਕੀਤੀ ਜਾ ਸਕਦੀ ਹੈ। ਇਸ ਕਰਕੇ ਉਹ ਅਨਾਜ ਨੂੰ ਜਿਹੜਾ ਅੱਜ ਸਾਡੇ ਘਰਾਂ ਦੇ ਅੰਦਰ ਕਵਾਟਲਾਂ 'ਚ ਪਿਆ, ਸੈਂਕੜੇ ਮਣਾਂ 'ਚ ਪਿਆ, ਉਹ ਕਵਾਟਲਾਂ ਵਾਲਾ ਅਨਾਜ ਆਪਣੇ ਹੱਥਾਂ 'ਚ ਲਿਜਾ ਕੇ ਸਾਨੂੰ ਭਰਾਵੋ 100-100 ਗ੍ਰਾਮ ਦੇ ਪੈਕਟਾਂ ਵਿੱਚ ਵੇਚਣ ਦੀ ਵਿਉਂਤ ਹੈ। ਇਹਦੇ ਨਾਲ ਦੀ ਨਾਲ ਅਨਾਜ ਤੋਂ ਵੀ ਕਮਾਈ, ਤੇ ਇਦੂ ਅਗਲਾ ਜਿਹੜਾ ਨਿਸ਼ਾਨਾ ਹੈ ਉਹਨਾਂ ਦਾ ਪੂਰੇ ਦੇਸ਼ ਦੇ ਪਾਣੀਆਂ ਦੇ ਉੱਤੇ ਹੈ ਕਿ ਪਾਣੀ ਹੈ ਜਿਹੜਾ ਉਹ ਕਿਸੇ ਦੀ ਨਿੱਜੀ ਜਗੀਰ ਨਹੀਂ ਹੈ, ਇਹ ਪਾਣੀ ਨੂੰ ਵੱਡੀਆਂ ਕੰਪਨੀਆਂ ਨੂੰ ਵੇਚਣ ਦਾ ਪਲਾਨ ਹੈ। ਤਾਂ ਜਦੋਂ ਇਸ ਗੱਲ ਤੇ ਨਿਗਾਹ ਮਾਰਦੇ ਆ ਕਿ ਸਾਡਾ ਦੇਸ਼ ਉਹਨਾਂ ਕਾਰਪੋਰੇਟ ਘਰਾਣੇ, ਉਹ ਪੂੰਜੀਪਤੀਆਂ, ਉਹ ਸਾਮਰਾਜੀਆਂ ਦੇ ਹੱਥਾਂ ਦੇ ਵਿੱਚ ਸਾਡੇ ਦੇਸ਼ ਦੀਆਂ ਸਰਕਾਰਾਂ ਦੇ ਰਹੀਆਂ ਨੇ। ਇਹ ਉਹੀ ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਪਹਿਲਾਂ ਅੰਗਰੇਜ਼ ਸੀਗੇ, ਉਦੋਂ ਬਾਅਦ ਰਾਜ ਸੱਤਾ ਬਦਲੀ, ਇੱਕ ਬਦਲ ਕੇ ਅੰਗਰੇਜ਼ਾਂ ਦੀ ਜਗ੍ਹਾ ਭਾਰਤੀ ਲੋਕ ਰਾਜ ਕਰ ਰਹੇ ਨੇ, ਪਰ ਇਹਨਾਂ ਦੀਆਂ ਨੀਤੀਆਂ ਬਿਲਕੁਲ ਸੇਮ ਨੇ। ਤਾਂ ਇਹ ਕਹਿਣਾ ਹੋਵੇ ਜੇ ਅੱਜ ਤਾਂ ਵਿਸ਼ਲੇਸ਼ਣ ਕਰਕੇ ਦੇਖ ਲਈਏ ਆਪਾਂ ਕਿ ਸਾਡਾ ਪੀਣ ਵਾਲਾ ਪਾਣੀ ਵੀ ਵੇਚਣ ਚੱਲੇ ਨੇ, ਸਾਡੀਆਂ ਸੜਕਾਂ ਵੇਚਤੀਆਂ, ਸਾਡੇ ਸਕੂਲ ਵੇਚਤੇ, ਸਾਡੇ ਸਰਕਾਰੀ ਹਸਪਤਾਲ ਵੇਚਤੇ ਤੇ ਕੁੱਲ ਪਬਲਿਕ ਸੈਕਟਰ ਨੂੰ ਤੋੜ ਕੇ ਨਿੱਜੀ ਹੱਥਾਂ ਵਿੱਚ ਦਿੱਤਾ ਜਾ ਰਿਹਾ ਹੈ। ਤਾਂ ਇਸ ਗੱਲ ਚੋਂ ਲੋੜ ਫਿਰ ਕੀ ਨਿਕਲਦੀ ਹੈ ਕਿ ਭਰਾਵੋ, ਅਸੀਂ ਪੂਰੇ ਦੇਸ਼ ਦੇ ਵਾਸੀ, ਪੰਜਾਬ ਦੇ ਵਾਸੀ ਇਸ ਗੱਲ ਤੇ ਖੜੇ ਰਹੀਏ ਕਿ ਕੱਲੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਨਾਲ ਸਾਡੀ ਲੜਾਈ ਮੁੱਕ ਜੇਗੀ ਕਿ ਜਾਂ ਫਿਰ ਸਾਨੂੰ ਅੱਗੇ ਲੜਨਾ ਪਵੇਗਾ, ਕਿਉਂਕਿ ਇਹ ਕਾਲੇ ਕਾਨੂੰਨਾਂ ਦੀ ਲੜਾਈ ਜੇ ਆਪਾਂ ਜਿੱਤ ਵੀ ਲਈ, ਮੁੱਕ ਵੀ ਜਾਂਦੀ ਹੈ ਲੜਾਈ, ਤਾਂ ਕੀ ਪੰਜਾਬ ਦੇ ਅੰਦਰੋਂ, ਪੂਰੇ ਭਾਰਤ ਦੇ ਅੰਦਰੋਂ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ? ਨਹੀਂ ਹੋਣਗੀਆਂ। ਕੀ ਸਾਡੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲ ਜਾਣਗੀਆਂ? ਤਾਂ ਨਹੀਂ ਹੋਣਗੀਆਂ। ਤਾਂ ਜੇ ਸਾਰਾ ਕੁਝ ਸਾਡਾ ਪੂਰਾ ਨਹੀਂ ਹੁੰਦਾ ਤਾਂ ਸਾਨੂੰ ਭਾਈਚਾਰਕ ਸਾਂਝ ਬਣਾ ਕੇ ਇਹ ਰਾਜ ਕਰਦੀਆਂ ਸਰਕਾਰਾਂ ਦੇ ਨਾਲ ਲੰਬੀ ਲੜਾਈ ਲੜਨ ਦਾ ਜਿਹੜਾ ਪੈੜਾ ਉਹ ਤੈਅ ਕਰਨਾ ਪੈਣਾ, ਕਿਉਂਕਿ ਲੜਾਈ ਦਾ ਘੇਰਾ ਵਿਸ਼ਾਲ ਹੁੰਦਾ ਜਾ ਰਿਹਾ ਹੈ। ਇਸ ਗੱਲ 'ਚ ਕੋਈ ਰੌਲਾ ਨਹੀਂ। ਸਮਝ ਤੇ ਚੇਤਨਾ ਪੂਰੀ ਵੱਧ ਰਹੀ ਹੈ, ਤਾਂ ਵਧੀ ਹੋਈ ਚੇਤਨਾ ਨੂੰ ਹੋਰ ਆਪਾਂ ਕਿੰਨੀ ਅੱਗੇ ਲੈ ਜਾਂਦੇ ਆ, ਕਿੰਨਾ ਉਹ ਰਾਜ ਕਰਦੇ ਹਾਕਮਾਂ ਦਾ ਪਾਇਆ ਹੋਇਆ ਪਰਦਾ ਲਾਹ ਲੈਂਦੇ ਆ। ਇਹ ਪਰਦਾ ਲਾਹੁਣ ਤੋਂ ਬਾਅਦ ਸਾਨੂੰ ਲੋਕ ਲਹਿਰ ਖੜੀ ਕਰਕੇ ਇਹ ਲੜਾਈ ਉੱਥੇ ਤੱਕ ਲਿਜਾਣੀ ਚਾਹੀਦੀ ਹੈ ਜਿੱਥੇ ਤੱਕ ਇਹ ਦੇਸ਼ ਦੇ ਵਿੱਚ ਉਹ ਪੂਰੇ ਕਾਰਪੋਰੇਟ ਘਰਾਣੇ ਤੇ ਉਹ ਸਾਮਰਾਜੀਆਂ ਦਾ ਜਿਹੜਾ ਗਲਬਾ ਐਸ ਦੇਸ਼ 'ਚ ਪਿਆ ਹੋਇਆ ਹੈ, ਉਹਨੂੰ ਲਾਹੇ ਤੋਂ ਬਿਨਾਂ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਭਰਾਵੋ ਨਹੀਂ ਆ ਸਕਦਾ, ਕਿਉਂਕਿ ਸਾਨੂੰ ਲੜਨਾ ਪੈਣਾ। ਉਹ ਲੜਾਈ ਖਾਤਰ ਆਪਾਂ ਜ਼ੋਰ ਲਾ ਕੇ ਅੱਗੇ ਵਧੀਏ, ਇਕੱਠੇ ਹੋਈਏ, ਸਿਰ ਜੋੜੀਏ। ਤੇ ਜੇ ਤੁਸੀਂ ਇਹਨਾਂ ਗੱਲਾਂ ਦੇ ਨਾਲ ਸਮਝਦੇ ਹੋਏ ਸਿਰ ਜੋੜ ਲਏ, ਇਕੱਠੇ ਹੋ ਗਏ, ਤਾਂ ਵੱਡੀ ਤੋਂ ਵੱਡੀ ਤਾਕਤ ਤੁਹਾਨੂੰ ਝੁਕਾ ਨਹੀਂ ਸਕਦੀ। ਇਹ ਕਾਲੇ ਕਾਨੂੰਨ ਤਾਂ ਕੀ, ਵੱਡੀਆਂ ਤੋਂ ਵੱਡੀਆਂ ਸਰਕਾਰਾਂ ਤੁਹਾਡੇ ਮੂਹਰੇ ਸਿਰ ਝੁਕਾਉਣਗੀਆਂ ਤੇ ਗੋਡੇ ਟੇਕਣਗੀਆਂ। ਇਹ ਗੋਡੇ ਟਿਕਾਉਣ ਦੇ ਲਈ, ਝੁਕਾਉਣ ਦੇ ਲਈ ਇੱਕੋ ਹੀ ਗੱਲ ਦੀ ਲੋੜ ਹੁੰਦੀ ਹੈ ਕਿ ਵੱਡੀਆਂ ਤੋਂ ਵੱਡੀਆਂ ਲਾਮਬੰਦੀਆਂ ਕਰੀਏ, ਆਪਾਂ ਇਕੱਠੇ ਹੋ ਕੇ ਅੱਗੇ ਵਧੀਏ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਇਸ ਗੱਲ ਦਾ ਅਹਿਦ ਕਰੀਏ ਕਿ ਸ਼ਹੀਦ ਊਧਮ ਸਿੰਘ ਨੂੰ ਆਪਾਂ ਮਨਾਂ ਦੇ ਵਿੱਚ ਵਸਾ ਕੇ ਉਹਨਾਂ ਦੀਆਂ ਕਹੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਉੱਤੇ ਅਮਲ ਕਰੀਏ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਪ੍ਰਧਾਨ ਜੀ ਦਾ। ਇੱਕ ਤਾਂ ਭਰਾਵੋ ਇੱਕ ਦੋ ਬੇਨਤੀਆਂ ਨੇ। ਪਹਿਲੀ ਬੇਨਤੀ ਵੀ ਪੰਡਾਲ ਜਿਹੜਾ ਖਾਲੀ ਜਾਂ ਮਾੜਾ ਮੋਟਾ ਚਮਕਦਾ ਏ, ਚਮਕਣਾ ਨਹੀਂ ਚਾਹੀਦਾ, ਕਿਉਂਕਿ ਝੰਡੇ ਤੁਹਾਡੇ ਸਾਰਿਆਂ ਦੇ ਹੱਥ ਉਹ ਪੂਰੇ ਜ਼ੋਰ ਸ਼ੋਰ ਨਾਲ ਤਹਾਂ ਹੋਣੇ ਚਾਹੀਦੇ ਨੇ, ਕਿਉਂਕਿ ਪ੍ਰੈਸ ਵਾਲੇ ਵੀਰ ਆਏ ਨੇ, ਪ੍ਰੈਸ ਨੂੰ ਖਬਰ ਜਾਣੀ ਹੈ। ਖਾਲੀ ਆ ਪੈੜਾ ਜਾਂ ਨਹੀਂ ਚਮਕਣਾ ਚਾਹੀਦਾ। ਆ ਜਿਹੜੇ ਭਰਾ ਉੱਠ ਕੇ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਸਹੀ ਟਾਈਮ ਤੇ ਆਪਾਂ ਸਟੇਜ ਦੀ ਸਮਾਪਤੀ ਕਰਨੀ ਹੁੰਦੀ ਹੈ। ਜਣੇ ਉਹ ਤਾਂ ਸਮਾਂ ਨਹੀਂ ਵੀ ਜਾ ਕੇ ਤੁਸੀਂ 3 ਵਜੇ ਸੰਨੀ ਰਲਾਉਣੀ ਹੈ, ਜਾ ਕੇ ਖਾਣਾ ਹੀ ਬਣਾਉਣਾ ਹੈ, ਖਾ ਲਾਂਗੇ, ਬਣਿਆ ਬਣਾਇਆ ਬਥੇਰਾ ਆ ਰਿਹਾ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਪੰਡਾਲ 'ਚ ਬੈਠਣ ਦੀ ਕਿਰਪਾਲਤਾ ਕਰੋ। ਆ ਜਿਹੜੀ ਖਾਲੀ ਜਗ੍ਹਾ ਜ਼ਰੂਰ ਭਰ ਕੇ ਰੱਖੋ। ਮੋਦੀ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਰੱਦ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਸਾਰੇ ਭਾਰਤ ਦੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰੇ ਭਾਰਤ ਦੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਠੀਕ ਆ ਜੀ, ਓਕੇ।
ਠੀਕ,
ਇੱਕ ਸਾਡੇ ਕਾਰ ਸੇਵਾ ਵਾਲੇ ਬਾਬੇ ਭੋਏ ਤੋਂ ਬਾਬਾ ਲੱਖਾ ਸਿੰਘ ਜੀ, ਸੇਵੀਆਂ ਜਾਣੀ ਉਹ ਦੇਸੀ ਘਿਓ, ਕੇਨੂ, ਹਰੀਆਂ ਸਬਜ਼ੀਆਂ ਟਰੱਕ ਲਈ ਇਸ ਸੇਵਾ ਦੇ ਵਿੱਚ ਲੈ ਕੇ ਆਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਭਰਾ, ਵਕੀਲ, ਡਾਕਟਰ, ਮਾਸਟਰ, ਜਾਣੀ ਹਰੇਕ ਵਰਗ ਉਹ ਵੱਡੀ ਗਿਣਤੀ ਤੁਹਾਡੇ ਲਵੇ ਆਪਣੀ ਹਾਜ਼ਰੀ ਵੀ ਲਵਾ ਰਹੇ ਨੇ, ਸੇਵਾ ਵੀ ਕਰ ਰਹੇ ਨੇ। ਜਾਣੀ ਇਹ ਭਰਾਵੋ ਮੋਦੀ ਸਾਹਿਬ ਨੂੰ ਇਹੀ ਚਿੰਤਾ ਲੱਗੀ ਹੋਈ ਹੈ ਵੀ ਸਾਰਾ ਭਾਰਤ ਨਹੀਂ, ਸਾਰੀ ਦੁਨੀਆ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਰਹੀ ਹੈ। ਜਾਣੀ ਭਰਾਵੋ, ਇਹੀ ਜਿੱਤ ਦੀਆਂ ਨਿਸ਼ਾਨੀਆਂ ਨੇ। ਹੁਣ ਤੁਹਾਡੇ ਨਾਲ ਸੁਭਾਸ਼ ਸਿੰਘ ਜੀ ਮੁੱਖ ਸੇਵਾਦਾਰ, ਉਹ 5 ਮਿੰਟਾਂ ਲਈ ਇਹਨਾਂ ਤੋਂ ਅਗਲੇ ਬੁਲਾਰੇ ਨੇ, ਜਾਣੀ ਉਹ ਸੇਵਾ ਵੀ ਲੈ ਕੇ ਆਏ ਨੇ। ਸਾਡੇ ਵਕੀਲ ਨੇ ਸੁਖਵੀਰ ਸਿੰਘ ਜੀ ਪੂਨੀਆ, ਜਿਹੜੇ ਆਪਣੇ ਇਸ ਮੋਰਚੇ ਦੇ ਵਿੱਚ 3 ਲੱਖ ਦੀਆਂ ਤਰਪਾਲਾਂ ਲੈ ਕੇ ਆਏ ਨੇ, ਟਰਾਲਾ ਜਾਣੀ ਉਹ ਲੱਕੜਾਂ ਦਾ ਵੀ ਲੈ ਕੇ ਆਏ ਨੇ, ਜਾਣੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇਹਨਾਂ ਤੋਂ ਬਾਅਦ 2 ਮਿੰਟ ਉਹ ਆਪਣੀ ਇੱਥੇ ਸਟੇਜ ਤੇ ਹਾਜ਼ਰੀ ਵੀ ਲਵਾ ਕੇ ਜਾਣਗੇ, ਉਹ ਵੀ ਨੇੜੇ ਰਹਿਣ। ਆਓ ਜੀ।
ਪੰਡਾਲ ਦੇ ਵਿੱਚ ਬੈਠੇ ਪੂਰੇ ਪੰਜਾਬ ਦੇ, ਹਰਿਆਣਾ, ਰਾਜਸਥਾਨ।
ਵਿਚਾਲ ਦੀ ਸੂਚਨਾ ਬੋਲਣੀ ਪੈ ਗਈ, ਮਾਫ ਕਰਨਾ। ਪ੍ਰੋਫੈਸਰ ਜਗਰੂਪ ਸਿੰਘ ਸੇਖੋਂ, ਉਹ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਆ, ਸਾਡੇ ਨਾਲ ਆ ਕੇ ਸਟੇਜ ਤੇ ਸੰਪਰਕ ਕਰਨ। ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਜਿੱਥੇ ਵੀ ਹੈਗੇ, ਮੇਰੀ ਜੇ ਆਵਾਜ਼ ਸੁਣ ਰਹੇ ਆ ਤਾਂ ਉਹ ਸਟੇਜ ਤੇ ਪਹੁੰਚਣ। ਧੰਨਵਾਦ ਕਰਦੇ ਆ।
ਪੂਰੇ ਪੰਜਾਬ ਦੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਰਿਆਣੇ ਦੀਆਂ, ਰਾਜਸਥਾਨ, ਉੱਤਰ ਪ੍ਰਦੇਸ਼, ਉੱਤਰਾਖੰਡ, ਇੱਥੇ ਕੀ ਰਲ ਮਿਲਾ ਕੇ ਪੂਰੇ ਦੇਸ਼ ਦੀਆਂ ਜਥੇਬੰਦੀਆਂ ਅੱਜ ਇਕੱਤਰ ਹੋ ਕਰਕੇ ਹਿੰਦੁਸਤਾਨ, ਉਸ ਭਾਰਤ ਦੀ ਰਾਜਧਾਨੀ ਦੀ ਹਿੱਕ ਦੇ ਉੱਤੇ ਚੜ੍ਹ ਕੇ ਬੈਠੀਆਂ ਨੇ। ਕਾਹਦੇ ਵਾਸਤੇ? ਸਭ ਨੂੰ ਪਤਾ ਹੀ ਹੈ ਕਿ ਅੱਜ ਜਿਹੜੀ ਸਰਕਾਰ ਮੋਦੀ ਤੇ ਗੋਦੀ ਵਾਲੀ ਸਾਡੇ ਨਾਲ ਸਾਰਿਆਂ ਨਾਲ ਜਾਸਤੀ ਕਰ ਰਹੀ ਹੈ, ਕਿਉਂਕਿ ਸਾਡਾ ਗਲ ਘੋਟਣ ਵਾਸਤੇ ਬੈਠੀ। ਕਹਿੰਦੇ ਗਰੀਬ ਨੂੰ ਮਾਰਨਾ, ਕਹਿੰਦੇ ਗਰੀਬੀ ਖਤਮ ਕਰਨੀ, ਕਹਿੰਦੇ ਗਰੀਬ ਨੂੰ ਹੀ ਖਤਮ ਕਰ ਦੇਵੋ ਤੇ ਪਿੱਛੇ ਗੱਲ ਕੋਈ ਰਹੇਗੀ ਨਹੀਂ। ਸੋ ਮੈਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਪਹਿਲੇ ਤਾਂ ਮਾਤਾ ਸਾਡੀਆਂ ਭੈਣਾਂ ਇਸ ਸੰਘਰਸ਼ ਦੇ ਸੰਬੰਧ ਵਿੱਚ ਇਹਨੇ ਤਿੰਨੇ ਕਾਨੂੰਨਾਂ ਨੂੰ, ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਰੱਦ ਕਰਨ ਵਾਸਤੇ ਭੁੱਖ ਹੜਤਾਲ ਤੋਂ ਡੇਲੀ ਬੈਠੀਆਂ ਨੇ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਦੂਜੀ ਉਸ ਅਕਾਲ ਪੁਰਖ ਰੂਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੇ, ਕਹਿੰਦੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੇ, ਕਹਿੰਦੇ ਨਾ ਜ਼ੁਲਮ ਕਰਨਾ ਵੱਡੀ ਵੱਡੀ ਪਾਪ ਕਹਿੰਦੇ ਸਭ ਤੋਂ ਵੱਡਾ ਪਾਪ ਹੈ, ਤੇ ਉਹ ਤੋਂ ਵੱਡਾ ਪਾਪ ਕਿਹੜਾ ਹੈ? ਉਹ ਤੋਂ ਵੱਡਾ ਪਾਪ ਹੈ ਜ਼ੁਲਮ ਨੂੰ ਸਹਿਣਾ। ਕਿਉਂਕਿ ਬਾਬਾ ਅਜੀਤ ਸਿੰਘ ਨੇ ਜਦੋਂ ਦੇਖਿਆ ਨਾ, 10 ਲੱਖ ਦੀ ਫੌਜ ਤੇ 40 ਸਿੰਘ ਭੁੱਖੇ ਤੇ ਇੱਥੇ ਆਏ, ਕਿੱਥੇ ਬੈਠੇ ਨੇ? ਗੜ੍ਹੀ ਦੇ ਵਿੱਚ। ਤੇ 10 ਲੱਖ ਦੀ ਫੌਜ ਨੇ ਚਾਰੇ ਪਾਸਿਓਂ ਘੇਰਾ ਪਾਇਆ ਹੋਏ, ਤੇ ਕਹਿੰਦੇ ਨੇ ਅੱਜ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਗੁਰਪਿਤਾ ਨੂੰ ਹੱਥ ਜੋੜ ਕੇ ਫਤਿਹ ਬੁਲਾ ਕਰਕੇ ਆਗਿਆ ਮੰਗੀ ਹੈ। ਕਿੱਥੇ? ਕਹਿੰਦੇ ਮੈਦਾਨੇ ਜੰਗ ਵਿੱਚ ਜਾਣ ਦੀ। ਕਾਹਦੀ ਖਾਤਰ? ਕਿਉਂਕਿ ਬੇਇਨਸਾਫੀ ਹੋ ਰਹੀ ਹੈ, ਅੱਜ ਵੀ ਬੇਇਨਸਾਫੀ ਹੋ ਰਹੀ ਹੈ। ਤਾਈਓ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲ ਵਾਰਸ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੱਜ ਹੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਇੱਥੇ ਪਹੁੰਚੇ ਹਾਂ। ਗੱਜ ਕੇ ਬੋਲੋ ਸਤਨਾਮ। ਇੱਥੇ ਪਹੁੰਚੇ ਹਾਂ। ਮੈਂ ਸਿਰਫ 2 ਮਿੰਟ ਲਾਣੇ ਨੇ, 2 ਮਿੰਟਾਂ ਬਾਅਦ ਮੇਰੀ ਸਮਾਪਤੀ ਹੈ, ਸਮੇਂ ਨੂੰ ਮੁੱਖ ਰੱਖਦੇ ਹੋਏ ਇੱਥੇ ਪਹੁੰਚੇ ਹਾਂ। ਕਾਹਦੀ ਖਾਤਰ? ਆਪਾਂ ਸਾਰੇ ਰਲ ਮਿਲ ਕੇ ਕਿ ਇਸ ਕਾਲੇ ਤਿੰਨੇ ਕਾਨੂੰਨਾਂ ਨੂੰ ਕਹਿੰਦੇ ਨੇ ਵਾਪਸ ਕਰਾਇਆ ਜਾਵੇ। ਤੇ ਉਹ ਦਿੱਲੀ ਦੀ ਹਿੱਕ ਤੇ ਜਿਹੜੇ ਬੈਠੇ ਕੌਣ? ਗੱਦਾਰ ਲੋਕ, ਗੱਦਾਰ ਨੇ, ਸਭ ਤੋਂ ਵੱਡੇ ਗੱਦਾਰ ਨੇ, ਜਿਹੜੇ ਵੱਡੇ ਘਰਾਣਿਆਂ ਕੋਲ ਵਿਕ ਕਰਕੇ ਗਰੀਬਾਂ ਦਾ ਖੂਨ ਨਿਚੋੜ ਕਰਕੇ ਉਹਨਾਂ ਦੇ ਬਾਟਿਆਂ ਵਿੱਚ ਪਾ ਰਹੇ ਨੇ ਤੇ ਸਾਰੇ ਦੇਸ਼ ਨੂੰ ਉਹਨਾਂ ਦੇ ਕੋਲ ਵੇਚਣ ਵਾਸਤੇ ਲੱਗੇ ਹੋਏ ਨੇ। ਮੋਦੀ, ਇੱਕ ਗੱਲ ਯਾਦ ਰੱਖੀਂ, ਇਹ ਖਾਲਸਾ ਹੈ। ਜਿੱਥੇ ਖਾਲਸਾ ਗਰੀਬਾਂ ਮਜਲੂਮਾਂ ਦੀ ਰੱਖਿਆ ਕਰ ਸਕਦਾ ਹੈ, ਉੱਥੇ ਆਪਣੇ ਹੱਕਾਂ ਵਾਸਤੇ ਵੀ ਤੇਰੀ ਛਾਤੀ ਦੇ ਉੱਤੇ ਡੇਰਾ ਲਾ ਸਕਦਾ ਹੈ। ਇਸ ਗੱਲ ਨੂੰ ਯਾਦ ਰੱਖੀਂ। ਸੋ ਤਾਈਓ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਮੈਂ ਇੱਕੋ ਗੱਲ ਕਹਿ ਕਰਕੇ ਇੱਕ ਕਵਿਤਾ ਬੋਲ ਕੇ ਦੋ ਪਹਿਰਿਆਂ ਦੀ ਸਮਾਪਤੀ ਵੱਲ ਜਾ ਪਹੁੰਚਣਾ ਹੈ। ਕਹਿੰਦੇ ਨੇ ਹਾਥੀ ਘੋੜੇ ਸ਼ਸਤਰ ਵਸਤਰ ਸਿੰਘਾਂ ਕਰੀ ਤਿਆਰੀ ਹੈ, ਦੁਸ਼ਟਾਂ ਦਾ ਹੁਣ ਨਾਸ਼ ਕਰਨ ਲਈ ਉੱਠੇ ਵੀਰ ਜੁਝਾਰੀ ਹੈ। ਝੁਲਦੇ ਪਏ ਨਿਸ਼ਾਨ ਕੇਸਰੀ, ਤੇਗਾਂ ਚਮਕਾਂ ਮਾਰਦੀਆਂ, ਸਾਰੇ ਜੱਗ ਵਿੱਚ ਧੂਮਾਂ ਪਈਆਂ। ਕਿਹਦੀਆਂ? ਸਤਿਗੁਰ ਕਲਗੀ ਧਰ ਦੀਆਂ। ਕਹਿੰਦੇ ਨੇ ਵਾਹਿਗੁਰੂ, ਕਹਿੰਦੇ ਆਨੰਦਪੁਰੀ ਦੇ ਚਾਰੇ ਪਾਸੇ ਮੁਗਲਾਂ ਘੇਰਾ ਪਾਇਆ ਏ, ਕੱਲਾ ਕੱਲਾ ਸਿੱਖ ਗੁਰਾਂ ਨੇ ਲੱਖਾਂ ਨਾਲ ਲੜਾਇਆ ਏ। ਦੇਖੀਂ ਮੋਦੀ, ਕਿਤੇ ਗਲਤੀ ਨਾ ਕਰ ਜਾਵੀਂ, ਕਦੇ ਤੇਰੀ ਅੱਖਾਂ ਦੇ ਅੱਗੇ ਪਰਦਾ ਐਸਾ ਨਾ ਜਾਵੇ ਕਿ ਤੂੰ ਥੋੜੇ ਜਿਹੇ ਸਿੰਘ ਸਮਝ ਲਵੇਂ। ਇੱਕ ਖਾਲਸਾ 1.25 ਲੱਖ ਨਾਲ ਲੜਨ ਵਾਲਾ ਹੈ। ਇਹ ਗੱਲ ਤੇਰੇ ਦਿਮਾਗ ਦੇ ਵਿੱਚ ਪੈਣੀ ਚਾਹੀਦੀ ਹੈ। ਅੱਖਾਂ ਵਿੱਚ ਜਿਹੜਾ ਪਰਦਾ ਪਿਆ ਨਾ ਤੇਰੇ ਤੇ ਅਮਿਤ ਸ਼ਾਹ ਦੇ, ਉਹਨਾਂ ਨੂੰ ਲਾਹਣ ਦੀ ਕੋਸ਼ਿਸ਼ ਕਰ ਤੇ ਆ ਕੇ ਇਹਨਾਂ ਨੂੰ ਫਤਿਹ ਬੁਲਾ ਤੇ ਸਾਡੇ ਬਜ਼ੁਰਗਾਂ ਦੇ ਗੋਡਿਆਂ ਦੇ ਵਿੱਚ ਮੱਥਾ ਟੇਕ ਕੇ ਗਲਤੀ ਮੰਨ। ਇਹ ਸਭ ਤੋਂ ਵੱਡੀ ਗੱਲ ਹੈ, ਤੈਨੂੰ ਬਖਸ਼ਿਆ ਜਾਵੇਗਾ। ਨਹੀਂ ਤਾਂ ਯਾਦ ਰੱਖੀਂ, ਅਗਰ ਕੋਈ ਤਾਂ ਹਰਕਤ ਗਲਤ ਕਰ ਦਿੱਤੀ ਹੈ ਵੀ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ, ਕੋਈ ਵੀ ਹਰਕਤ ਗਲਤ ਕਰ ਦਿੱਤੀ ਹੈ, ਇਹ ਤੈਨੂੰ ਭੁਗਤਣੀ ਪਵੇਗੀ। ਇਹ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਇਹ ਖਾਲਸਾ ਪੰਥ ਸਾਜਿਆ ਤੇ ਖਾਲਸਾ ਪੰਥ ਗੋ ਗਰੀਬ ਦੀ ਰੱਖਿਆ ਕਰਨ ਵਾਸਤੇ ਇੱਥੇ ਪਹੁੰਚਿਆ ਹੈ। ਤਾਈਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਮਾਤਾ ਜੀ ਨੇ ਪੁੱਛਿਆ ਸੀ ਨਾ, ਮਾਤਾ ਸਾਹਿਬ ਕੌਰ ਜੀ ਨੇ ਕਿੱਥੇ ਖਦਰਾਂ ਦੀ ਧਰਤੀ ਤੇ ਜਦੋਂ ਪਹੁੰਚੇ ਨੇ, ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਤੇ ਮਾਤਾ ਸਾਹਿਬ ਕੌਰ ਜੀ ਤੱਕਦੇ ਨੇ, ਕੀ ਤੱਕਦੇ ਨੇ? ਕਹਿੰਦੇ ਨੇ ਚੋਜੀ ਪ੍ਰੀਤਮ ਕਲਗੀਆਂ ਵਾਲੇ ਸਭ ਨਜ਼ਰ ਆਉਂਦੇ ਨੇ, ਪਰ ਮਾਤਾ ਜੀ ਤੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਤੇ ਕੀ ਕਹਿੰਦੇ ਨੇ ਸਤਿਗੁਰ ਜੀ? ਕੀ ਹੋਇਆ, ਕੀ ਹੋਇਆ ਜੇ ਧਰਮ ਦੀ ਆਣ ਬਦਲੇ ਲਾਲ ਚਾਰ ਹਾਂ ਅਸੀਂ ਵਾਰ ਬੈਠੇ, ਭਾਗਾਂ ਵਾਲੀਏ ਮਾਰ ਕੇ ਨਜ਼ਰ ਤੱਕ ਲੈ, ਤੇਰੀ ਗੋਦ ਵਿੱਚ ਕਈ ਹਜ਼ਾਰ ਬੈਠੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸੋ ਭਾਗਾਂ ਵਾਲਿਓ, ਇਸ ਅੰਦੋਲਨ ਨੂੰ ਆਪਾਂ ਕਾਮਯਾਬ ਕਰਨਾ ਹੈ ਤੇ ਮੋਦੀ ਸਰਕਾਰ ਅਕਾਲ ਪੁਰਖ ਦੀ ਕਿਰਪਾ ਦੇ ਸਦਕੇ ਇੱਥੇ ਆ ਕੇ ਗੋਡੇ ਜ਼ਰੂਰ ਟੇਕੇਗੀ। ਸੋ ਮੈਂ ਕੁਝ ਨਾ ਬੋਲਦਾ ਹੋਇਆ ਇੱਕ ਨਾਰਾ ਲਾਉਣ ਦੀ ਕੋਸ਼ਿਸ਼ ਕਰਾਂਗਾ। ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ, ਮੋਦੀ ਸਰਕਾਰ, ਮੋਦੀ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੁਝ ਸਟੇਜ ਨੂੰ ਸਹਾਇਤਾ ਆਈ ਹੈ। ਆਪਣੇ ਜਸਵਿੰਦਰ ਸਿੰਘ ਜੀ ਤੂਲ ਕਲਾਂ ਲੁਧਿਆਣਾ ਤੋਂ 100 ਰੁਪਈਆ, ਸਿਦਕਦੀਪ ਕੌਰ ਮੰਡੇਰ ਕਲਾਂ 100 ਰੁਪਈਆ, ਮਨਰੇਗਾ ਕਰਮਚਾਰੀ ਪੰਜਾਬ ਵੱਲੋਂ ਜਾਣੀ 37,000 ਰੁਪਈਆ ਤੇ ਇਹਨਾਂ ਵੱਲੋਂ 6,000 ਦਾ ਜੋ ਲੀਫਲੈਟ ਆ ਉਹ ਵੰਡਿਆ ਗਿਆ। ਗੁਰਜੰਟ ਸਿੰਘ ਨਾਂਗਲਾ ਕਲਾਂ ਮਾਨਸਾ ਤੋਂ 200, ਹਜੂਰਾ ਸਿੰਘ ਪਿੰਡ ਸੀਰੀਅਲ ਤੋਂ 100 ਰੁਪਈਆ, ਬਰਿੰਦਰ ਸਿੰਘ ਜੀ ਭੋਲਾ ਰਾਮਪੁਰਾ 500, ਬਰਵਿੰਦਰ ਸਿੰਘ ਜੀ ਆਤਰੀ ਲੁਧਿਆਣਾ ਤੋਂ 1150 ਰੁਪਈਏ, ਜਾਣੀ ਇਹ ਸਟੇਜ ਨੂੰ ਭਰਾਵੋ ਸਹਾਇਤਾ ਆਈ ਹੈ। ਹੁਣ ਸਾਡੇ ਵਕੀਲ ਸਾਹਿਬ ਸੁਖਵੀਰ ਸਿੰਘ ਜੀ ਪੂਨੀਆ, ਜਿਨ੍ਹਾਂ ਨੇ 3 ਲੱਖ ਦੀ ਤਰਪਾਲਾਂ ਦੀ ਸੇਵਾ ਕੀਤੀ ਆ, 2 ਮਿੰਟਾਂ ਲਈ ਉਹ ਆਪਣੀ ਹਾਜ਼ਰੀ ਲਵਾਉਣਗੇ। 11,500 ਹੀ ਗਿਆ, 11,500 ਹੀ ਬੋਲਿਆ ਜੀ ਮੈਂ, ਤੁਸੀਂ ਸਮਝੇ ਗੱਲ, 11,500 ਹੀ ਬੋਲਿਆ ਜੀ ਮੈਂ ਪਹਿਲਾਂ। ਤੇ ਹੁਣ ਸਭਾ ਆਪਣੇ ਸਰਬਜੀਤ ਸਿੰਘ ਜੀ ਮੌੜ, ਨੌਜਵਾਨ ਭਾਰਤ ਸਭਾ, ਇਹਨਾਂ ਤੋਂ ਬਾਅਦ ਉਹ ਤਿਆਰ ਰਹਿਣ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ, ਭਰਾਵੋ, ਇੱਕ ਬਹੁਤ ਵੱਡਾ ਪੋਲੀਟੀਕਲ ਸਾਇੰਸ ਦਾ ਸਾਇੰਸਦਾਨ ਹੋਇਆ, ਲੈਕਚਰਰ ਹੋਇਆ ਲਾਰੈਂਸ ਲੂਈ। ਲਾਰੈਂਸ ਲੂਈ ਨੇ ਇੱਕ ਗੱਲ ਕਹੀ ਆ ਸੰਘਰਸ਼ ਬਾਰੇ। ਉਸਨੇ ਆਪਦੀ ਸਾਰੀ ਜ਼ਿੰਦਗੀ ਦੇ ਵਿੱਚ ਸੰਘਰਸ਼ ਬਾਰੇ ਹੀ ਖੋਜ ਕੀਤੀ ਆ। ਉਹਨੇ ਕਿਹਾ ਵੀ ਕੋਈ ਵੀ ਸੰਘਰਸ਼ ਹੈਗਾ, ਉਹ ਸਿਰਫ ਚਾਰ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ ਵੀ ਸੰਘਰਸ਼ ਸਫਲ ਹੋਣਾ ਜਾਂ ਅਸਫਲ ਹੋਣਾ। ਉਹ ਚੀਜ਼ਾਂ ਹੈਗੀਆਂ ਨੇ, ਸਭ ਤੋਂ ਪਹਿਲਾਂ ਹੈਗਾ ਮੁੱਦਾ, ਇੱਕ ਮੁੱਦੇ ਦਾ ਹੋਣਾ, ਮੁੱਦੇ ਦਾ ਸਪਸ਼ਟ ਹੋਣਾ। ਇਹ ਕਿਸਾਨੀ ਦਾ ਮੁੱਦਾ ਸਾਡੀਆਂ ਜਿਹੜੀਆਂ ਯੂਨੀਅਨਾਂ ਨੇ, ਸਾਡੇ ਯੂਨੀਅਨ ਨੇ ਅਹੁਦੇਦਾਰ ਇਸ ਗੱਲ ਦੇ ਵਿੱਚ ਸਫਲ ਰਹੇ ਨੇ ਲੋਕਾਂ ਨੂੰ ਦੱਸਣ ਵਾਸਤੇ ਵੀ ਇਹ ਮੁੱਦਾ ਕੀ ਹੈ, ਤੇ ਇਸ ਮੁੱਦੇ ਨੂੰ ਸਪਸ਼ਟ ਕਰਨ ਦੇ ਵਿੱਚ ਸਫਲ ਰਹੇ ਨੇ, ਤਾਂ ਹੀ ਅੱਜ ਇੱਥੇ ਬੱਚਾ ਬੱਚਾ ਉਸ ਕਿਸਾਨੀ ਮੁੱਦੇ ਲਈ ਆਇਆ। ਦੂਸਰੀ ਗੱਲ ਹੁੰਦੀ ਆ ਲਾਮਬੰਦੀ ਕਰਨੀ। ਇਸ ਗੱਲ ਦੇ ਉੱਤੇ ਵੀ ਮੈਂ ਇਸ ਚੀਜ਼ ਨਾਲ ਮੇਰੇ ਨਾਲ ਸਾਰੇ ਸਹਿਮਤ ਹੋਣਗੇ ਵੀ ਜਿੰਨੀਆਂ ਵੀ ਕਿਸਾਨ ਯੂਨੀਅਨ ਸਾਡੇ ਅਹੁਦੇਦਾਰ ਹੈਗੇ ਆ, ਉਹ ਲਾਮਬੰਦੀ ਵੀ ਕਰਨ ਦੇ ਵਿੱਚ ਸਫਲ ਹੋਏ ਆ। ਇਹ ਇਹਨਾਂ ਦੀ ਲਾਮਬੰਦੀ ਦਾ ਨਤੀਜਾ ਕਿ ਮੁੱਦਾ ਸਪਸ਼ਟ, ਸਾਡੀ ਲਾਮਬੰਦੀ ਆ, ਲਾਮਬੰਦੀ ਦਾ ਨਤੀਜਾ ਹੈ ਵੀ ਅੱਜ ਅਸੀਂ ਜੋ ਵੀ ਰਸਦ ਉਰੇ ਲੈ ਕੇ ਆਏ ਆ, ਉਹ ਸਾਡੀ ਭੈਣ ਸੁਖਬੀਰ ਕੌਰ ਸਮਰਾ ਨੇ ਸਾਨੂੰ ਯੂਕੇ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਸਪਾਂਸਰ ਕੀਤੀ। ਇਸ ਦਾ ਸਿਹਰਾ ਜਿਹੜਾ ਹੈਗਾ, ਇਹ ਵੀ ਸਾਡੀ ਕਿਸਾਨ ਯੂਨੀਅਨਸ ਦੇ ਅਹੁਦੇਦਾਰ ਦੇ ਉੱਤੇ ਜਾਂਦਾ ਕਿ ਉਹਨਾਂ ਨੇ ਇਸ ਮੁੱਦੇ ਨੂੰ ਸਪਸ਼ਟ ਕੀਤਾ, ਪ੍ਰੋਪਰ ਸਾਡੀ ਲਾਮਬੰਦੀ ਕੀਤੀ, ਸਾਨੂੰ ਪ੍ਰੋਪਰ ਗਾਈਡ ਕੀਤਾ ਵੀ ਅਸੀਂ ਕਿਸ ਗੱਲ ਪਿੱਛੇ ਲੜਨਾ। ਤੀਜੀ ਗੱਲ ਜਿਹੜੀ ਕਿਸੇ ਵੀ ਸੰਘਰਸ਼ ਦੇ ਵਿੱਚ ਹੁੰਦੀ ਹੈ, ਉਹ ਹੁੰਦਾ ਸ਼ਾਂਤੀਪੂਰਵਕ ਵਿਰੋਧ ਕਰਨਾ। ਹੁਣ ਮੇਰੇ ਮਿੱਤਰੋ, ਜਿਹੜੀ ਨੌਜਵਾਨੀ ਉਰੇ ਹਾਜ਼ਰ ਆ, ਸ਼ਾਂਤੀਪੂਰਵਕ ਵਿਰੋਧ ਕਰਨੇ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ, ਉਹ ਸਾਰੀ ਦੀ ਸਾਰੀ ਨੌਜਵਾਨੀ ਦੇ ਉੱਤੇ ਹੈਗੀ ਆ, ਕਿਉਂਕਿ ਜਿਹੜੇ ਸਾਡੇ ਅਹੁਦੇਦਾਰ ਨੇ, ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਸਾਨੂੰ ਮੁੱਦਾ ਵੀ ਸਪਸ਼ਟ ਕਰਤਾ, ਸਾਡੀ ਲਾਮਬੰਦੀ ਵੀ ਕਰ ਦਿੱਤੀ ਆ। ਇਸ ਸੰਘਰਸ਼ ਨੂੰ ਸ਼ਾਂਤਮਈ ਰੱਖਣਾ, ਸ਼ਾਂਤਮਈ ਦੇ ਵਿੱਚ ਸੈਂਟਰ ਸਰਕਾਰ ਨੂੰ ਆਪਦੀ ਵਿਰੋਧਤਾ ਦਰਜ ਕਰਾਉਣੀ, ਇਹ ਜਿਹੜਾ ਸਿਹਰਾ ਹੈਗਾ, ਭਾਰ ਹੈਗਾ, ਸਾਰੇ ਦਾ ਸਾਰਾ ਨੌਜਵਾਨਾਂ ਦੇ ਮੋਢੇ ਦੇ ਉੱਤੇ ਹੈਗਾ। ਤੇ ਸਾਡੀ ਨੌਜਵਾਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਜੋ ਸਾਡੇ ਬਜ਼ੁਰਗਾਂ ਨੇ ਆਪਦੀ ਜ਼ਿੰਮੇਵਾਰੀ ਬਖੂਬੀ ਨਿਭਾਈ ਆ, ਸਾਨੂੰ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਲਾਉਂਦੇ ਹੋਏ ਇਹ ਸ਼ਾਂਤੀਪੂਰਵਕ ਸੰਘਰਸ਼ ਰੱਖਣਾ ਚਾਹੀਦਾ ਹੈ। ਚੌਥੀ ਗੱਲ ਜਿਹੜੀ ਸਭ ਤੋਂ ਵਿਸ਼ੇਸ਼ ਹੁੰਦੀ ਹੈ, ਉਹ ਹੁੰਦੀ ਹੈ ਆਪਣੇ ਆਪ ਤੇ ਯਕੀਨ ਤੇ ਵਿਸ਼ਵਾਸ। ਵਿਸ਼ਵਾਸ ਸਭ ਤੋਂ ਪਹਿਲਾਂ ਉਸ ਪ੍ਰਮਾਤਮਾ ਦੇ ਉੱਤੇ, ਉਸ ਤੋਂ ਬਾਅਦ ਸਾਡੇ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਸ ਦੇ ਉੱਤੇ, ਤੇ ਸਭ ਤੋਂ ਅਖੀਰ ਦੇ ਵਿੱਚ ਆਪਣੇ ਦੇ ਉੱਤੇ। ਅਗਰ ਸਾਨੂੰ ਆਪਣੀ ਕਿਸਾਨ ਯੂਨੀਅਨ ਦੀ ਲੀਡਰਸ਼ਿਪ ਦੇ ਉੱਤੇ ਅਸੀਂ ਵਿਸ਼ਵਾਸ ਕਰਾਂਗੇ, ਇਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਾਂਗੇ, ਤਾਂ ਐਸੀ ਕੋਈ ਦੁਨੀਆ ਦੀ ਤਾਕਤ ਨਹੀਂ ਹੈਗੀ ਕਿ ਅਸੀਂ ਇਸ ਸੰਘਰਸ਼ ਦੇ ਵਿੱਚੋਂ ਅਸਫਲ ਹੋ ਕੇ ਜਾਈਏ। ਇਹ ਵਿਸ਼ਵਾਸ।
ਹੈਗੀ ਆ, ਮੈਂ ਸੋਚਦਾ ਵੀ ਨੌਜਵਾਨਾਂ ਦੇ ਉੱਤੇ ਆ। ਮੇਰੀ ਸਭ ਨੂੰ ਬੇਨਤੀ ਹੈ ਕਿ ਆਪਦੀ ਲੀਡਰਸ਼ਿਪ ਦੇ ਉੱਤੇ ਵਿਸ਼ਵਾਸ ਕਰੋ, ਉਹਨਾਂ ਨੇ ਜੋ ਸਾਨੂੰ ਮਾਰਗ ਦੱਸਿਆ ਉਸ ਨੂੰ ਪ੍ਰੋਪਰ ਚੱਲੋ। ਇਸ ਸੰਘਰਸ਼ ਨੂੰ ਸ਼ਾਂਤਮਈ ਤਰੀਕੇ ਨਾਲ, ਇਸੇ ਤਰੀਕੇ ਨਾਲ ਚਾਹੁੰਦੇ ਚਾਹੁੰਦੇ ਰਹੋ ਤੇ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਕਿਸੇ ਵੀ ਪ੍ਰਕਾਰ ਨਾਲ ਮਾਰ ਖਾਈਏ। ਐਨੇ ਸ਼ਬਦਾਂ ਨਾਲ ਕਹਿੰਦਾ ਮਾਫੀ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਜਣੇ ਭਰਾਵੋ, ਸਮੇਂ ਦੀ ਵੀ ਘਾਟ ਹੈ। ਇੱਕ ਸਾਡੇ ਵਿੱਚ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਜ਼ਿਲ੍ਹਾ ਬਠਿੰਡਾ ਵੱਲੋਂ ਲਗਾਤਾਰ ਮੈਡੀਕਲ ਕੈਂਪ ਲਗਾਇਆ ਗਿਆ ਹੈ। ਸਮੂਹ ਸਿਵਲ ਹਸਪਤਾਲ ਦੇ ਬਠਿੰਡਾ ਦੇ ਮੁਲਾਜ਼ਮਾਂ ਵੱਲੋਂ 1 ਕੁਆਂਟਲ ਮੂੰਗਫਲੀ, 3 ਕੁਆਂਟਲ ਖੰਡ, 50 ਕਿਲੋ।